ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਨਾਭਾ ਦੀ ਸਬ ਤਹਿਸੀਲ ਭਾਦਸੋਂ ਵਿੱਚ ਇੱਕ ਭਰਾ ਦੇ ਵੱਲੋਂ ਦੂਜੇ ਭਰਾ ਤੇ ਹਮਲਾ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਇੱਕ ਭਰਾ ਨੇ ਦੂਜੇ ਭਰਾ ਦੇ ਘਰ ਦੀ ਭੰਨਤੋੜ ਕੀਤੀ ਹੈ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ, ਜ਼ਬਰਦਸਤੀ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ। ਦਰਅਸਲ ਘਰੇਲੂ ਬਟਵਾਰੇ ਨੂੰ ਲੈ ਕੇ ਦੋਨਾਂ ਭਰਾਵਾਂ ਦੇ ਵਿਚਕਾਰ ਇਹ ਵਿਵਾਦ ਹੋਇਆ ਹੈ। ਅਨਿਲ ਕੁਮਾਰ ਨਾਮ ਦੇ ਭਰਾ ਦੇ ਘਰ ਦੂਜਾ ਭਰਾ ਰਾਜਕੁਮਾਰ ਪੌੜੀ ਲਗਾ ਕੇ ਦਾਖਲ ਹੋਇਆ। ਰਾਜਕੁਮਾਰ ਦੇ ਨਾਲ ਉਸ ਦੀ ਪਤਨੀ, ਰਿਸ਼ਤੇਦਾਰ ਤੇ ਹੋਰ ਅੱਠ ਤੋਂ ਦਸ ਲੋਕ ਸ਼ਾਮਿਲ ਸਨ। ਘਰ ਦੇ ਵਿੱਚ ਮੌਜੂਦ ਅਨਿਲ ਕੁਮਾਰ ਦੀ ਪਤਨੀ ਨੇ ਡਰ ਕੇ ਅੰਦਰੋਂ ਤਾਲਾ ਲਗਾ ਲਿਆ, ਪਰ ਹਮਲਾਵਰਾਂ ਨੇ ਹਥੌੜੀ ਦੇ ਨਾਲ ਤਾਲੇ ਤੋੜ ਦਿੱਤੇ। ਇੱਥੋਂ ਤੱਕ ਕਿ ਸੀਸੀਟੀਵੀ ਕੈਮਰਿਆਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ। ਘਟਨਾ ਦੌਰਾਨ ਜਦੋਂ ਅਨਿਲ ਕੁਮਾਰ ਘਰ ਆਇਆ ਤਾਂ ਉਸ ਦੀ ਵੀ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਦਿੱਤੀ ਗਈ, ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਹੈ। ਅਨਿਲ ਕੁਮਾਰ ਦਾ ਕਹਿਣਾ ਹੈ ਕਿ ਪਿਤਾ ਦੀ ਮੌਤ ਤੋਂ ਬਾਅਦ ਹੋਏ ਬਟਵਾਰੇ ਦੇ ਵਿੱਚ ਉਸ ਨੂੰ ਇੱਕ ਮਕਾਨ ਅਤੇ ਇੱਕ ਦੁਕਾਨ ਮਿਲੀ ਸੀ, ਜਦਕਿ ਉਸ ਦੇ ਭਰਾ ਰਾਜਕੁਮਾਰ ਨੂੰ ਦੋ ਦੁਕਾਨਾਂ ਤੇ ਦੋ ਘਰ ਮਿਲੇ ਸਨ। ਉਸ ਦੇ ਘਰ ਉੱਪਰ ਹੁਣ ਜ਼ਬਰਦਸਤੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕੋਰਟ ਤੋਂ ਸਟੇ ਵੀ ਮਿਲ ਚੁੱਕਿਆ ਹੈ। ਅਨਿਲ ਕੁਮਾਰ ਨੇ ਦਾਅਵਾ ਕੀਤਾ ਹੈ ਕਿ ਉਸ ਦੇ ਕੋਲ ਬਟਵਾਰੇ ਦੀ ਲਿਖਤ ਵੀ ਮੌਜੂਦ ਹੈ, ਪਰ ਫਿਰ ਵੀ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਉਸ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਹੁਣ ਇਨਸਾਫ ਦੀ ਮੰਗ ਕੀਤੀ ਹੈ। ਇਸ ਵੇਲੇ ਪੀੜਤ ਅਨਿਲ ਕੁਮਾਰ, ਉਸ ਦੀ ਪਤਨੀ ਅਤੇ ਭਾਦਸੋਂ ਦੇ ਐਸਐਚਓ ਗੁਰਪ੍ਰੀਤ ਹਾਂਡਾ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾ ਰਹੇ।
ਨਹੀਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਫਿਰ ਸਟੇ ਕਿਵੇਂ ਦੇ ਤੀ ਜੇ ਤੁਹਾਡੇ ਹੱਕ 'ਚ ਹੋਣਾ ਚਾਹੀਦਾ ਸੀ, ਕੋਈ ਕਰਾਰਨਾਮਾ ਤਾਂ ਹੈ ਹੀ।
ਭਰਾ ਜੀ, ਮੇਰੀ ਭਰਜਾਈ ਹੈ ਜੀ, ਤੇ ਉਹ- ਉਹਦਾ ਨੀਨਾ ਰਾਣੀ, ਰਾਜਕੁਮਾਰ, ਅਰਵਿੰਦ ਕੁਮਾਰ ਉਹਦਾ ਸਾਲਾ ਜੀ, ਇੱਕ ਉਹਦਾ ਮੁੰਡਾ ਜੀ ਨਮਨ, ਬਾਕੀ ਕੁਝ ਵਿਅਕਤੀ ਨੇ ਜੀ। ਤੇ ਸਾਡੇ ਘਰ 'ਚ ਜੀ ਐਂਟਰ ਕੰਧ ਟੱਪ ਕੇ ਜੀ ਐਂਟਰ ਹੋ ਕੇ ਜੀ ਮੇਨ ਗੇਟ ਤੋਂ ਤੇ ਸਾਰੇ ਜਿੰਦੇ ਵਗੈਰਾ ਤੋੜਤੇ ਇਹਨਾਂ ਨੇ ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਰੇ ਸਾਰਾ ਘਰ ਭੰਨ ਤੋੜ ਕਰਤਾ ਤੇ ਮੈਨੂੰ ਬਹੁਤ ਜ਼ਿਆਦਾ ਕੁੱਟਮਾਰ ਕਰੀ ਜੀ।
ਤੁਸੀਂ ਕਿੱਥੇ
ਲਾਠੀ। ਮੈਂ ਉਸ ਟਾਈਮ ਦੁਕਾਨ ਤੇ ਸੀਗਾ ਜੀ।
ਤੁਸੀਂ ਆ ਕੇ ਕੀ ਦੇਖਿਆ?
ਮੈਂ ਆ ਕੇ ਦੇਖਿਆ ਵੀ ਸਾਡੇ ਘਰ 'ਚ ਕੰਧ ਟੱਪ ਕੇ ਬੜੇ- ਅੰਦਰ ਬੜੇ ਹੋਏ ਸੀਗੇ, ਇਹ ਜਿੰਦੇ ਜਿੰਦੇ ਤੋੜਤੇ ਸੀਗੇ ਇਹਨਾਂ ਨੇ ਵੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟ ਜਾਓ, ਹਟ ਜਾਓ, ਵੀ ਵੀ ਸਾਨੂੰ ਸਟੇ ਮਿਲੀ ਹੋਈ ਹੈ ਕੋਰਟ ਦੀ, ਵੀ ਇਸ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ। ਫਿਰ ਇਹਨਾਂ ਨੇ ਉਹਨਾਂ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਵੀ ਜਾ ਉਹਨੂੰ ਵੱਢ ਦੇ ਜਾ ਕੇ।
ਫਿਰ ਉਹ ਸਾਰੇ ਮੇਰੇ ਉੱਪਰ ਲਾਠੀਆਂ ਲਾ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ, ਲੱਤਾਂ ਤੇ, ਬਾਹਾਂ ਤੇ ਜੀ।
ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ, ਮੈਂ ਉਰੇ ਉਰੇ ਗਿਰ ਗਿਆ ਨੀਚੇ ਆ ਉਰੇ ਜੀ।
ਅੱਛਾ।
ਮੈਂ ਨੀਚੇ ਨੀਚੇ ਨਾ ਇਹਨਾਂ ਕੁੱਟਿਆ ਮੈਨੂੰ, ਮੈਂ ਨੀਚੇ ਗਿਰ ਗਿਆ।
ਹੂੰ।
ਫਿਰ ਮੈਂ ਮਸਾਂ ਇਹਨਾਂ ਤੋਂ ਉਹ ਇੱਕ ਦਾਅ ਚੱਕ ਲਿਆ ਜੀ ਇੱਕ ਬੰਦਾ, ਫਿਰ ਮੈਂ ਮਸਾਂ ਜਾਨ ਜਾ ਕੇ ਭੱਜ ਲਿਆ ਜੀ।
ਹੂੰ। ਹੂੰ।
ਟੋਟਲ ਕਿੰਨੇ ਜਣੇ ਸੀ, ਲੇਡੀਜ਼ ਵੀ ਵਿੱਚ?
ਦੋ ਲੇਡੀਜ਼ ਸੀਗੀਆਂ ਜੀ, ਬਾਕੀ ਕੁਝ ਵਿਅਕਤੀ ਸੀਗੇ ਦਸ ਪੰਦਰਾਂ ਪੰਦਰਾਂ ਕੁ ਬੰਦੇ ਲਗਭਗ ਬੰਦੇ ਸੀਗੇ ਜੀ। ਸਾਰੇ ਮੇਰੇ ਕੋਲ ਟੁੱਟ ਗਏ ਜੀ ਸਾਰੇ।
ਮੇਨ ਕਾਰਨ ਕੀ ਹੈ ਇਸ ਦੇ ਪਿੱਛੇ, ਮੇਨ ਕਾਰਨ?
ਮੇਰੇ ਕਾਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕ ਤਾਂ ਮਾਰਨ ਦੀ ਸਾਜ਼ਿਸ਼ ਸੀਗੀ, ਅਟੈਂਪਟ ਟੂ ਮਰਡਰ ਸੀਗਾ ਇਹਨਾਂ ਦਾ, ਮੈਨੂੰ ਮੈਨੂੰ ਮਾਰਨਾ ਸੀਗਾ ਇਹਨਾਂ ਨੇ। ਤੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੇ ਦਿੰਦੇ ਰਹੇ ਨੇ ਜੀ ਵੀ ਭਾਈ ਮੈਂ ਤੈਨੂੰ ਮਾਰ ਦਾਂਗੇ।
ਹੂੰ।
ਫਿਰ ਸਾਡਾ ਘਰ ਦੀ ਬਟਵਾਰਾ ਹੋ ਹੋਇਆ ਹੋਇਆ ਜੀ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਕਾਗਜ਼ ਤੇ ਸਾਡੇ ਰਿਸ਼ਤੇ ਦਾ ਬਟਵਾਰਾ ਕਰਾ ਕੇ ਸੀਗੇ ਜੀ ਸਾਰਾ, ਠੀਕ ਹੈ ਜੀ।
ਹੂੰ।
ਪਰ ਇਹਨਾਂ ਦੀ ਨੀਅਤ ਬੇਈਮਾਨ ਹੋ ਗਈ। ਇਹ ਕਹਿੰਦੇ ਵੀ ਅਸੀਂ ਨਹੀਂ ਘਰ ਉਹ ਕਰਦੇ ਦਿੰਦੇ ਤੁਹਾਨੂੰ।
ਕਿੰਨੇ ਭਾਈ ਹੋ ਤੁਸੀਂ?
ਦੋ ਭਾਈ ਜੀ।
ਦੋ ਭਾਈ।
ਹਾਂਜੀ।
ਉਹਨਾਂ ਦੇ ਹਿੱਸੇ ਕੀ ਆਇਆ ਫਿਰ?
ਉਹਨਾਂ ਦੇ ਹਿੱਸੇ ਦੀ ਦੁਕਾਨ ਆਈ ਹੈ ਜੀ, ਦੁਕਾਨ ਦੇ ਉੱਪਰ ਮਕਾਨ ਹੈ ਜੀ। ਇੱਕ ਉਹ ਆ ਗਿਆ ਜੀ, ਇੱਕ ਮਕਾਨ ਇੱਧਰ ਹੈ ਜੀ ਲਵੇ ਦੋ ਤਿੰਨ ਘਰ ਛੱਡ ਕੇ ਜੀ, ਠੀਕ ਹੈ ਜੀ। ਇੱਕ ਦੁਕਾਨ ਹੋਰ ਹੈ ਜੀ ਇੱਧਰ ਆਪਣੀ ਮੇਨ ਬਾਜ਼ਾਰ ਦੇ ਵਿੱਚ ਜੀ। ਹਾਂ ਜੀ।
ਤੁਹਾਡੇ ਤੁਹਾਡੇ ਹਿੱਸੇ ਕੀ ਆਇਆ?
ਮੇਰੇ ਹਿੱਸੇ ਹੀ ਆ ਘਰ ਆ ਗਏ ਜੀ ਤੇ ਇੱਕ ਦੁਕਾਨ ਆਈ ਹੈ ਜੀ ਇੱਧਰ ਸਟੇਟ ਬੈਂਕ ਦੇ ਕੋਲ ਜੀ, ਇੱਕ ਮੰਡੀ 'ਚ ਦੁਕਾਨ ਹੈ ਜੀ।
ਇਹ ਰੌਲਾ ਕਿਉਂ ਪਾਉਂਦੇ ਨੇ ਸਭ ਕੁਝ ਲੈ?
ਇਹ ਉਹਨਾਂ ਦੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ ਆਹ ਘਰ ਵੀ ਅਸੀਂ ਘਰ ਹਥਿਆ ਲਈਏ ਇਹਨਾਂ ਤੋਂ।
ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਜੀ ਇਹਨਾਂ ਤੇ ਸਖਤ ਮਤਲਬ ਕਾਰਵਾਈ ਕੀਤੀ ਜਾਵੇ, ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ, ਤੇ ਸਾਡੀ ਭੰਨ ਤੋੜ ਕਰਤੀ ਸਾਰੇ ਸਾਰੇ ਘਰ ਦੀ ਜੀ। ਹੁਣ ਅਸੀਂ ਦੱਸੋ ਕਿੱਥੇ ਜਾਈਏ? ਸਾਡਾ ਹੁਣ ਅਸੀਂ ਸਾਡੇ ਕੋਲ ਰਹਿਣ ਦਾ ਕੋਈ ਹੋਰ ਹੀਲਾ ਵੀ ਨਹੀਂ ਹੈਗਾ।
ਕੈਮਰੇ ਵੀ ਭੰਨੇ ਨੇ?
ਸਾਰੇ ਕੈਮਰੇ ਭੰਨ ਤੇ ਜੀ ਇਹਨਾਂ ਨੇ, ਸਾਰੇ ਸ਼ੀਸ਼ੇ ਭੰਨ ਤੇ ਜੀ।
ਜੇ ਕੈਮਰੇ ਨਾ ਹੁੰਦੇ ਤਾਂ ਕਿਸੇ ਨੇ ਯਕੀਨ ਹੀ ਨਹੀਂ ਕਰਿਆ।
ਨਹੀਂ, ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ। ਆ ਬਾਕੀ ਤੁਹਾਨੂੰ ਵੀਡੀਓ ਆ, ਤੁਸੀਂ ਦੇਖਿਓ, ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਕੀ ਹੋਇਆ।
ਤੁਹਾਡੇ ਮਿਸਿਸ ਕਿੱਥੇ ਸੀ ਉਸ
ਤੁਸੀਂ ਫਿਰ ਕਿਸ ਦੀ ਮਦਦ ਲਈ?
ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜ ਭੰਨ ਦੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਮੈਂ ਡਰ ਕੇ ਦੇਖਣ ਲੱਗ ਪਈ। ਮੈਂ ਆਈ ਭੱਜ ਕੇ ਵੀ ਕੀ ਹੋ ਰਿਹਾ ਹੈ। ਫਿਰ ਉਹਨੇ ਕਈ ਬੰਦਿਆਂ ਨੂੰ ਦੇਖਿਆ ਅੰਦਰ ਵੜੇ ਹੋਏ ਸੀਗੇ। ਫਿਰ ਮੈਂ ਉੱਪਰ ਜਦੋਂ ਦੇਖਿਆ, ਮੈਂ ਆਪਣੇ ਇੱਧਰ ਕਮਰੇ ਦਾ ਕੁੰਡਾ ਲਗਾ ਲਿਆ, ਆਪਣੇ ਆਪ ਨੂੰ ਸੇਫ ਕੀਤਾ ਪਹਿਲਾਂ। ਫਿਰ ਇਹਨਾਂ ਨੂੰ ਫੋਨ ਕੀਤਾ, ਇਹ ਦੁਕਾਨ ਤੇ ਸੀ। ਇਹ ਦੁਕਾਨ ਤੋਂ ਆਏ, ਨਾਲ ਦੀ ਨਾਲ ਦੋ ਮਿੰਟ ਦੇ ਵਿੱਚ ਪਹੁੰਚ ਗਏ ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ ਪੰਦਰਾਂ ਵੀਹ ਬੰਦੇ ਵੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟਣ ਮਾਰਨਾ ਸ਼ੁਰੂ ਕਰ ਦਿੱਤਾ। ਫਿਰ ਉਧਰੋਂ ਉਹਨਾਂ ਦੇ ਮਤਲਬ ਜਿਹੜੇ ਰਾਜਕੁਮਾਰ ਜੀ ਦੇ ਸਾਲਾ ਜੀ, ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਕਮਾਂਡ ਕੀਤੀ ਕਿ ਅਹ, ਵੱਢ ਦੋ ਇਹਨੂੰ ਕਹਿੰਦੇ। ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਕੀਤੀ, ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਲਾਠੀਆਂ ਦਾ ਵਾਰ ਕੀਤਾ ਇਹਨਾਂ ਤੇ। ਬੇਹੋਸ਼ ਹੋ ਗਏ ਸੀਗੇ ਇੱਕ ਵਾਰ ਤਾਂ ਜੀ ਇਹ। ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਮਤਲਬ ਸੱਟਾਂ ਪੇਟਾਂ ਵੀ ਬਹੁਤ ਆਈਆਂ, ਝਰੀਟਾਂ ਆਈਆਂ ਹੋਈਆਂ ਨੇ, ਸਿਰ ਬਹੁਤ ਦੁਖੇ ਦੁ- ਹਾਂਜੀ, ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ, ਸ਼ੀਸ਼ਿਆਂ ਦੀ ਤੋੜ ਭੰਨ ਕੀਤੀ। ਸਾਡੇ ਸੱਤ ਕੈਮਰੇ ਲੱਗੇ ਹੋਏ ਸੀ, ਉਹਨਾਂ ਸਾਰਿਆਂ ਦੀ ਤੋੜ ਭੰਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ, ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ।
ਤਾਂ ਕਿ ਫਿਰ ਮਾਰਨ ਦੀ ਨੀਤ ਨਾਲ ਆਏ ਸੀ?
ਹਾਂਜੀ, ਸਾਡੇ ਤੇ ਅਟੈਂਪਟ ਟੂ ਮਰਡਰ, ਇਹਨਾਂ ਦੇ ਪਹਿਲਾਂ ਤੋਂ ਹੀ ਪੰਦਰਾਂ ਵੀਹ ਦਿਨਾਂ ਤੋਂ ਹੀ ਸਾਜ਼ਿਸ਼ਾਂ ਚੱਲ ਰਹੀਆਂ ਸੀ।
ਪਹਿਲਾਂ ਵੀ ਹਮਲਾ ਕੀਤਾ ਤੁਹਾਡੇ ਤੇ?
ਹਾਂਜੀ, ਪਹਿਲਾਂ ਵੀ ਹੋਇਆ, ਪਰ ਸਾ- ਹਾਂਜੀ, ਪਹਿਲਾਂ ਵੀ ਹੋਇਆ ਸੀ। ਇਹਨਾਂ ਨੇ ਕੀਤੇ ਨੇ ਸਾਡੇ ਤੇ ਹਮਲੇ ਪਹਿਲਾਂ। ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਨੂੰ ਸਖਤ ਸਖਤ ਕਾਰਵਾਈ ਚਾਹੀਦੀ ਹੈ।
ਉਹਨੂੰ ਵੀ ਭੇਜ ਦੇ, ਸਾਧਨਾਂ ਨੂੰ ਭੇਜ ਦੇ ਫਿਰ।
ਭਰਾਵਾਂ ਦਾ, ਆਪ ਸਕੇ ਭਰਾਵਾਂ ਦਾ ਰੌਲਾ ਜੀ, ਉਹਦਾ ਮਕਾਨ ਨੂੰ ਲੈ ਕੇ। ਇੱਕ ਉਹ ਜੋ ਪਿੱਛੇ ਜੇ ਹੁਣ ਵੀਡੀਓ ਆਈ ਸੀ ਵੀ ਉਹਦਾ ਦੂਜੇ ਭਰਾ ਨੇ, ਜਿਹੜਾ ਰਾ- ਰਾਜਕੁਮਾਰ ਆ, ਉਹਨੇ ਆਪਦੇ ਸਾਲੇ ਨਾਲ ਮਿਲ ਕੇ, ਆਪਦੇ ਭਰਾ ਦੇ ਕੁਝ ਹੋਰ ਨਾਮਲੂਮ ਦੇ ਸਾਥੀਆਂ ਨਾਲ ਮਿਲ ਕੇ ਉਹਦੇ ਘਰ ਅੰਦਰ ਵੜ ਗਿਆ ਸੀ। ਉਹਦੇ ਸੰਬੰਧ ਚ ਵੀਡੀਓ ਦੇਖੀ ਇਹਦਾ, ਉਹਦੇ ਸੰਬੰਧ ਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ ਜੀ।
ਜੀ, ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਪਰਚਾ?
ਇਹ ਪੁਰਾਣੀ ਧਾਰਾ ਜੀ ਆਪਣੀ ਚਾਰ ਸੌ ਬਵੰਜਾ ਜੀ, ਤਿੰਨ ਸੌ ਤੇਈ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ। ਇਹ ਤਾਂ ਨਹੀਂ, ਹਜੇ ਫਿਲਹਾਲ ਆਰੋਪੀ ਅਰੈਸਟ ਨਹੀਂ ਹੋਈ। ਰਾਤ ਐਫ ਆਈ ਆਰ ਕੀਤੀ ਆ, ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ।